ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਤੇ ਨਵੇਂ ਬਲੌਗ 'ਚ ਤੁਹਾਡਾ ਬਹੁਤ ਸਵਾਗਤ ਹੈ। ਇੱਧਰ ਸਾਡੇ ਗੁਰਦਾਸ ਮਾਨ ਆ ਗਿਆ ਢੋਲ ਵਜਾਉਂਦਾ ਹੋਇਆ।
ਨਾਲ ਹੀ ਗੁਰਦਾਸ ਮਾਨ ਆ ਗਿਆ। ਢੋਲ ਨਹੀਂ, ਡੱਪਲੀ।
ਹੈਂ। ਡੱਫਲੀ ਆ ਡੱਫਲੀ, ਚੱਲ ਡੱਫਲੀ ਡੱਫਲੀ ਲਾ, ਡੱਫਲੀ ਲਾ ਲਾ।
ਪਤਾ ਹੈਗਾ ਕੁਝ? ਫੌਜ ਚ ਰਹਿ ਕੇ ਆਏ ਸਾਰੀ ਉਮਰ, ਪਤਾ ਹੈ ਨਹੀਂ ਕੱਖ। ਡੱਪਲੀ ਲਾ ਲਾ ਨਾਲ ਵਾਲਾ ਹੈ।
ਹਾਂ, ਅਮਨ ਵਜਾਉਂਦੀ ਰਹੀ ਨਾ, ਤਾਂ ਮੈਨੂੰ ਪਤਾ ਹੈ।
ਮੈਂ ਗੁਰਦਾਸ ਮਾਨ ਨਾਲ ਕੰਮ ਕਰਦੀ ਰਹੀ ਆ। ਝੂਠੀ ਹਾਸੀ ਕਰਦਾ ਮੈਂ ਕਰ ਕਰਕੇ।
ਹਾਂ, ਮੈਨੂੰ ਹਾਸੀ ਜ਼ਿਆਦਾ ਆਉਣ ਲੱਗ ਗਈ ਮੇਰੇ ਮੂੰਹ 'ਚ।
ਢਿੱਡ ਮੋਟਾ, ਢਿੱਡ ਦੇ ਢਿੱਡ ਨਾਲ ਕੁਲਵਿੰਦਰ ਨੇ ਸ਼ਰਤ ਲਾ ਰੱਖੀ ਏ।
ਹਾਂ, ਤੇ ਤੁਸੀਂ ਡੱਫਲੀ ਲੈ ਕੇ ਕਿੱਥੇ ਚੱਲੇ, ਮੈਨੂੰ ਇਹ ਦੱਸੋ।
ਮੈਂ ਚੱਲੀ ਭੂਆ ਦੇ ਉੱਥੋਂ ਬਤਾਊਂ ਤੋੜਨ।
ਅੱਛਾ, ਤੇ ਆਪਾਂ ਤੁਹਾਨੂੰ ਮਿਲਾਉਂਦੇ ਹਾਂ, ਸਾਡੀ ਭੂਆ ਆਈ ਹੋਈ ਹੈ ਅੱਜ।
ਤੇ ਮੈਂ ਚੱਲੀ ਨਾਲ ਲੈ ਕੇ।
ਭੂਆ
ਭੂਆ ਸਾਡੀ 3 ਦਿਨ ਹੋ ਗਿਆ ਇਹਨੂੰ ਪਰ ਉਹਦਾ ਪਤਾ ਨੀ ਲੱਗਦਾ ਵੀ ਆਈ ਹੋਈ ਹੈ।
ਹੈਂ? ਹਾਂ, ਤੇ ਭੂਆ ਕਦੀ ਦੂਜੇ ਚਾਚੇ ਉਹਨਾਂ ਕੋਲ ਚਲੇ ਜਾਂਦੀ ਹੈ।
ਤੇ ਮੰਮੀ ਮੰਮੀ ਕੱਲ ਡੀਕਣ ਨੇ, ਮੈਂ ਕਹਿੰਦੀ ਤੇਰੀ ਭੂਆ ਨਹੀਂ ਆਈ ਹੈਗੀ ਸ਼ਾਮੀ। ਮੈਂ ਮੰਮੀ ਸਾਡੀ ਭੂਆ ਸਾਡੀ ਇਹੋ ਜਿਹੀ, ਉਹਦਾ ਕੋਈ ਪਤਾ ਨੀ ਕਿੱਧਰ ਲੱਗ ਗਿਆ ਉਹ ਤੋੜ।
ਹਾਂ ਹਾਂ, ਉਹ ਦੇਖੋ ਉਧਰ, ਉਹ ਦੇਖੋ, ਭੂਆ ਸਾਡੀ ਤੇਜ਼ ਬਹੁਤ ਹੈ, ਮਿੰਟ 'ਚ ਤੋੜ ਲਈ।
ਹੋਰ ਮਿੰਟ 'ਚ ਹੀ ਵਗ ਜਾਂਦੀ, ਮਿੰਟ 'ਚ ਹੀ ਆ ਜਾਂਦੀ।
ਹਾਂ,
ਇਹਨੂੰ ਜਿੰਨਾ ਮਰਜ਼ੀ ਪਾਣੀ ਦੇ ਦੇ ਭੂਆ, ਸੁੱਕੇ ਤੇ ਸੁੱਕੇ ਹੀ ਇਹ।
ਇਹ ਬਣਾਉਣਾ ਹੋਇਆ।
ਕੁੰਦਰ ਕੀ ਕਹਿੰਦਾ ਮਿਸਤਰੀ?
ਮਿਸਤਰੀ ਦਾ ਕੋਈ ਰਾਹ ਹੀ ਨਹੀਂ ਪਾ ਰਿਹਾ ਆਪਾਂ ਨੂੰ ਯਾਰ।
ਕੀ ਕਰਨਾ ਸੀ?
ਭੂਆ, ਅਸੀਂ ਨੇ ਆਹ ਜਗ੍ਹਾ ਜਿਹੜੀ ਪਈ ਨਾ ਆਪਣੀ, ਆਹ ਸਾਹਮਣੇ ਵਾਲੀ ਜਗ੍ਹਾ, ਆਹ ਇੱਥੇ ਸ਼ੈੱਡ ਬਣਿਆ ਹੋਇਆ,
ਉਹਨੇ ਬੁਟੀਕ ਬਣਾਵਾਂਗੇ,
ਅੱਛਾ ਹਾਂ।
ਇੱਥੇ ਆਪਾਂ ਬੁਟੀਕ ਕਰਾਂਗੇ ਆਪਣਾ।
ਬੁਟੀਕ ਬਣਾਵਾਂਗੇ।
ਅੱਛਾ।
ਤਾਂ
ਮਿਸਤਰੀ ਨੀ ਕੋਈ ਗੱਲ ਰਾਹ ਪਾਉਂਦਾ ਹੈਗਾ, ਕੀ ਕਰੀਏ? ਤੁਸੀਂ ਜਾ ਹੀ ਹੋਇਆ ਮਿਸਤਰੀ ਵੱਲ ਹੈ।
ਆਹ ਸਾਡੇ ਘਰ ਦੇ ਬਤਾਊਂ ਅਮੇ ਛੋਲੇ ਪਾ ਕੇ ਬਣਾਏ, ਵਧੀਆ ਬਣਨਗੇ।
ਮੰਮੀ ਨੂੰ ਕਹਿ ਦੋ ਛੋਲੇ ਭਿਉਂਦੂਗੀ ਫਿਰ, ਮੈਂ ਤਾਂ ਸੌਣ ਲੱਗੀ ਆ ਹੁਣ ਘੜੀ।
ਮੈਂ ਤੁਰਨ ਲੱਗੀ ਆ, ਬਸ ਮੈਨੂੰ ਚਾਹ ਪਿਆ ਦੋ।
ਲੈ ਤੂੰ ਆਈ ਕਦੋਂ ਤੇ ਚੱਲੀ ਕਦੋਂ ਹੁਣ ਤੂੰ ਤੁਰਨ ਲੱਗੀ ਆ?
ਹੋਰ ਨਾ ਮੈਂ ਨਹੀਂ ਪੁੱਤ, ਮੈਨੂੰ ਕਹਿੰਦਾ ਫੋਨ ਆ ਜਾਂਦੇ ਨੇ।
ਫੋਨ ਮੇਰੇ ਵਾਂਗੂ ਅੱਜ ਫੋਨ ਬੰਦ ਕਰ ਦੇ।
ਮੈਂ ਤਾਂ ਕੱਟੀ
ਮੈਂ ਵੀ ਆਪਾਂ
ਮੈਂ ਤੜਕੇ ਤੜਕੇ ਬੰਦ ਕਰਤਾ, ਹਟੀ ਨਹੀਂ।
ਦੋਨੇ
ਤੈਨੂੰ ਭੂਆ ਚੀਮੇ ਚੜਾ ਦਾਂ ਤੈਨੂੰ ਚੀਮਿਆਂ ਤੋਂ?
ਚੜਾ ਦੀ।
ਇੱਕ ਵੀ ਗੱਲ।
ਮੈਂ ਚੀਮੇ ਜਾਣਾ ਅੱਜ,
ਬਾਗ ਚੱਲੀ।
ਠੀਕ ਹੈ?
ਹਾਂ।
ਬਤਾਊਂ ਤਾਂ ਬਹੁਤ ਲੱਗੇ ਹੋਏ ਨੇ ਮਨ।
ਆ ਦੇਖ ਭੂਆ ਕਿੰਨਾ ਸੋਹਣਾ। ਉਰੇ ਆ, ਮੈਂ ਕਹਿੰਦੀ ਚਾਰ ਬੂਟੇ ਲਿਆ ਕੇ ਮਿਰਚਾਂ ਦੇ ਵੀ ਟੰਗ ਦੋ।
ਹਾਂ,
ਹਾਂ, ਕਰਦੇ ਆ, ਲਿਆਉਂਦੇ ਆ।
ਹੋਰ ਭਈ ਇਹਨੂੰ
ਚਲ ਮੈਂ ਕਹਿ ਕਹਿ ਕੇ ਹਟੀ ਹਾਂ।
ਨਿੱਕੇ ਤੋਂ ਲਿਆਉਣਾ, ਨਿੱਕੇ ਤੋਂ।
ਹੈ ਨਹੀਂ, ਉਹਨੂੰ ਨਿੰਮੀ ਨੂੰ ਬੁਲਾ ਲਓ ਹਾਂ ਇੱਕ ਦਿਨ।
ਉਹ ਬੜਾ ਕਿਹਾ ਸੀ ਮੈਨੂੰ, ਕਹਿੰਦਾ ਆਉਂਗਾ ਆਉਂਗਾ, ਆ ਰਿਹਾ ਨਹੀਂ ਯਾਰ।
ਲੈ ਥੋੜੀ ਦਾਲ ਜੋਗੀ ਤਾਂ ਹੈ।
ਸਾਡੇ ਤਾਂ ਸਾਰੇ ਮਿਸਤਰੀ ਜਿਹੜੇ ਹੈਗੇ ਨੇ ਉਹ ਵੀ ਨਹੀਂ ਆਉਂਦੇ ਹੈਗੇ, ਜਿਹੜੇ ਦਿਹਾੜੀਦਾਰ ਨੇ ਉਹ ਵੀ ਨਹੀਂ ਆਉਂਦੇ।
ਜੇ ਕੋਈ ਕੰਮ ਮਿਲਦਾ ਕਿਸੇ ਨੂੰ ਤਾਂ ਕੰਮ ਕਰਕੇ ਖੁਸ਼ ਨਹੀਂ ਲੋਕੀ, ਜਿਨ੍ਹਾਂ ਨੂੰ ਨਹੀਂ ਮਿਲਦਾ ਵਿਚਾਰਿਆਂ ਨੂੰ ਉਹ ਕਹਿੰਦੇ ਕੰਮ ਹੈ ਨਹੀਂ।
ਜਿਹਨੇ ਕਰਨਾ ਨਹੀਂ ਪੁੱਤ, ਉਹਨੂੰ ਕੰਮੀ ਨਹੀਂ।
ਬਿਲਕੁਲ ਬਿਲਕੁਲ, ਸੱਚੀ ਗੱਲ ਹੈ ਭੂਆ, ਮਜ਼ਾਕ ਨਹੀਂ।
ਠੀਕ ਆ, ਕੰਮ ਤਾਂ ਸਾਰਾ ਦਿਨ ਨਹੀਂ ਮੁੱਕਦੇ।
ਇਹ ਤਾਂ ਗੱਲ ਹੈਗੀ ਹੈ।
ਥਰੈਡ ਵਰਕ ਵਾਲੇ ਦਾ ਫੋਨ ਆ ਰਿਹਾ ਮੈਨੂੰ,
ਹੁਣ ਅਸੀਂ ਕੱਪੜੇ ਸਿਉਣੇ ਆ।
ਹੈਂ, ਕਰ ਲੈਂਦੀ ਹਾਂ ਮੈਂ, ਕੋਈ ਗੱਲ ਨੀ, ਤੁਸੀਂ ਆਪਣਾ ਕੰਮ ਕਰੋ, ਵੀਡੀਓ ਬਣਾਓ।
ਥਰੈਡ ਵਰਕ ਵਾਲੇ ਦਾ।
ਅਸੀਂ ਹੁਣ ਕੱਪੜੇ ਸਿਉਣੇ ਆ।
ਵੀਡੀਓ ਬਣ ਰਹੀ ਹੈ।
ਹੋਰ ਥਰੈਡ ਵਰਕਰ ਨੂੰ ਉਹ ਕੰਮ ਭੇਜਿਆ ਨਾ ਉਹ।
ਇਧਰਲੀ ਸਾਈਡ ਆ ਕੇ ਦੇਖੋ, ਇਧਰਲੀ ਸਾਈਡ ਬਹੁਤ ਲੱਗੇ ਹੋਏ ਨੇ।
ਉਹ ਬਾਹਲੇ ਛੋਟੇ ਨਾ ਤੋੜਿਓ, ਫਿਰ ਇੱਕ ਅੱਧੇ ਦਿਨ ਤੱਕ ਹੋ ਜਾਣਗੇ, ਫਿਰ ਕਿਸੇ ਨੂੰ ਦਿੱਤੇ ਵੀ ਜਾਂਦੇ ਨੇ।
ਹੂੰ।
ਆਪ ਤਾਂ ਖਾ ਖਾ ਕੇ ਮੂੰਹ ਥੋੜੀ ਪਕਾਉਣਾ ਹੁਣ, ਕਿ ਨਹੀਂ?
ਮੂੰਹ ਪੱਕ ਜਾਂਦਾ।
ਹੋਰ ਸਾਡੇ ਤਾਂ ਮਿਰਚ ਚੀਜ਼ ਵੀ ਉੱਤਰ ਜਾਂਦਾ ਭੂਆ, ਹੁਣ ਸਾਨੂੰ 3-4 ਦਿਨ ਹੋ ਗਏ ਲਗਾਤਾਰ ਹੀ।
ਉਹ ਜੀ ਜਾ ਉਤਰ ਜਾਂਦਾ। ਮੈਂ ਤਾਂ ਆਪਦੀ ਦਾਲ ਅੱਡ ਬਣਾ ਕੇ ਖਾਂਦੀ ਪਈ।
ਕਿਉਂ?
ਉਹ ਖਾਂਦੇ ਨਹੀਂ।
ਬਤਾਊਆਂ ਦੇ
ਬਤਾਊਂ ਵੀ ਆ
ਹੈਂ, ਬਤਾਊ ਨਹੀਂ ਖਾਂਦੇ?
ਨਾ,
ਮੈਂ ਵੀ ਆ ਗਿਆ ਭੂਆ।
ਹੁਣ ਮੈਂ
ਹੋਰ
ਅਮਨਾ ਬੈੱਡ ਆ ਗਿਆ, ਉਹ ਆ ਗਿਆ ਤੇਰਾ ਟੇਬਲ।
ਹਾਂ, ਮੇਰਾ ਕਿੱਥੋਂ ਆ ਗਿਆ? ਮੈਂ ਤੁਹਾਡਾ ਬੁਟੀਕ ਬਣਿਆ ਨਹੀਂ, ਫਰਨੀਚਰ ਪਹਿਲਾਂ ਹੀ ਆ ਗਿਆ।
ਟੇਬਲ ਕੁਰਸੀਆਂ ਆ ਗਏ ਤੇਰੇ ਬੁਟੀਕ ਵਾਸਤੇ ਪਹਿਲਾਂ ਹੀ।
ਹਾਂ, ਮੈਨੂੰ ਤਾਂ ਲੱਗਦਾ ਤੁਸੀਂ ਜਾ ਕੇ ਆਓ ਮਿਸਤਰੀ ਵੱਲ।
ਹੁਣ ਤਾਂ ਇੱਧਰ ਤਾਂ ਹੈ।
ਉਹਨੂੰ ਤਾਂ ਜਾਂ ਤਾਂ ਹਾਂ ਕਰ ਦੇ ਜਾਂ ਨਾ ਕਰ ਦੇ ਘੱਟ।
ਹਾਂ।
ਆਹ ਨਿੱਕਾ ਜਿਹਾ ਅਮਰੂਦ ਆ, ਇਹਦੇ ਵਿੱਚ ਪਾਣੀ ਪਾ ਕੇ ਰੱਖਿਆ ਕਰੋ।
ਹਾਂ ਭੂਆ, ਪਾਉਣੇ ਨੇ, ਭੁੱਲ ਗਿਆ ਅੱਜ।
ਪਾਣੇ ਭੂਆ, ਰੋਜ਼ ਪਾਣੀ ਆਉਂਦਾ ਪਰਨੀਤ। ਛੱਡ ਦੇ ਹੈ ਉਰੇ ਦੇਖ ਕੋਈ ਲੱਗਦਾ ਨਹੀਂ ਰਹਿੰਦਾ ਉਰੇ।
ਤੋੜ ਲੈ ਬਤਾਊਂ?
ਉਹ ਲਗਾਓ, ਦੇਖੋ।
ਬਾਹਰੇ ਉਹ ਨਾ ਲਾ ਦੀ ਆਪਾਂ ਇੱਕ।
ਰੈਡੀ ਰੈਡੀ ਲਾ ਦੇ।
ਹਾਂ। ਕਿਉਂ ਭੂਆ, ਸਹੀ ਗੱਲ?
ਹਾਂ, ਰੇਹੜੀ ਲਾ ਦਿਓ, ਕੋਈ ਕੱਦੂ ਵੀ ਲਾਓ ਭਾਈ, ਸਾਰੀ ਸਬਜ਼ੀ ਹੋਵੇ, ਭਿੰਡੀਆਂ ਵੀ ਹੋਣ।
ਹਾਂ, ਤੇ ਸਾਡੇ ਸਬਸਕ੍ਰਾਈਬਰ ਨੂੰ ਸਤਿ ਸ਼੍ਰੀ ਅਕਾਲ ਤਾਂ ਬੁਲਾ ਦਿਓ।
ਹਾਂ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਕਿ ਕੀ ਹਾਲ ਚਾਲ ਨੇ?
ਸਬਜ਼ੀ ਵਧੀਆ, ਠੀਕ ਠਾਕ।
ਤੁਸੀਂ ਕਹੋ ਕਿਵੇਂ ਹੋ ਸਾਰੇ, ਠੀਕ ਠਾਕ ਹੋ?
ਸਾਰਾ ਪਰਿਵਾਰ ਠੀਕ ਠਾਕ ਹੈ ਤੇ ਬੱਚੇ ਠੀਕ ਨੇ?
ਹਾਂ ਹਾਂ।
ਅੱਛਾ ਅੱਛਾ।
ਧੁੱਪੇ ਧੁੱਪੇ ਗੱਲਾਂ ਕਰੀ ਜਾਂਦੇ ਆ।
ਹਾਂ, ਕੀ ਕੰਮ ਕਰਦੇ ਹੁੰਦੇ, ਕੀ ਕਾਰ ਕਰਦੇ ਹੁੰਦੇ?
ਹਾਂ, ਦੱਸੋ ਸਾਨੂੰ, ਹਨਾ।
ਹਾਂ,
ਹਾਂ।
ਅੰਦਰ ਆ ਜਾਓ ਧੁੱਪ ਚੋਂ ਬੋਲਿਓ।
ਆ ਜਾ।
ਬਸ ਮੈਂ ਵੀ ਜਾਨੀ ਆ ਪਹਿਲਾਂ।
ਅੱਛਾ, ਪੀ ਲੋ ਚਾਹ ਕੇ।
ਆਂਟੀ, ਆ ਸੂਟ ਲੈ ਜਾਓ, ਆ ਸੂਟ ਲੈ ਜਾਓ। ਉਹ ਸੱਚ ਸੂਟ ਤਾਂ ਭੁੱਲੇ ਹੀ ਗਈ ਮੈਂ।
ਹਾਂਜੀ।
ਉਹਦੇ ਨਾਲ ਫੜੋ ਲਾ।
ਤੇ ਟਾਈਮ 11:30 ਹੋ ਗਏ ਤੇ ਆਪਾਂ ਹੁਣ ਰੋਟੀ ਖਾਈਏ ਤੇ ਉਹ ਤੋਂ ਬਾਅਦ ਜਾਈਏ।
ਅੱਜ ਨਾ ਆਈ ਨਾ ਕਰੀ, ਮੈਂ ਚੁੰਨੀ ਲੈ ਲੈ ਵਧੀਆ ਕੱਟ ਦੀ, ਮੇਰੀ ਚੁੰਨੀ ਨਹੀਂ ਹੈਗੀ ਬਸ ਉਹ ਦੇ ਆਪਾਂ ਆਪ।
ਲੈ ਭੂਆ ਕਹਿੰਦੀ ਮੇਰਾ ਜਮਾਈ, ਭੂਆ ਕਹਿੰਦਾ ਮੇਰਾ ਜਮਾਈ ਵੀਡੀਓ ਦੇਖਦਾ ਵੀ ਮੈਂ ਚੁੰਨੀ ਸੋਹਣੀ ਲਿੱਤੀ ਹੈਗੀ।
ਅੱਛਾ,
ਹਾਂ,
ਹਾਂ, ਵੀ ਮੇਰੀ ਵੀਡੀਓ ਕੱਟ ਦਿਓ, ਮੇਰਾ ਜਮਾਈ ਮੈਨੂੰ ਕਹੂਗਾ ਵੀ ਮੰਮੀ ਤਾਂ ਚੁੰਨੀ ਨਹੀਂ ਵਧੀਆ ਲਿੱਤੀ।
ਵੀ ਚੁੰਨੀ ਤਾਂ ਵਧੀਆ ਲੈ ਲੈ ਵੀ ਮੰਮੀ।
ਤੇ ਜਵਾਈ ਡਰ ਲੱਗਦਾ ਜਵਾਈ ਤੋਂ?
ਕਿੰਨੀ ਵਧੀਆ ਚੁੰਨੀ ਹੈ ਭੂਆ।
ਹੈਂ,
ਜਵਾਈ ਤੋਂ ਡਰ ਲੱਗਦਾ?
ਹੋਰ
ਧੀਆਂ ਪੁੱਤਰਾਂ ਨੂੰ ਡਰ ਹੀ ਲੱਗਦਾ ਹੁੰਦਾ ਮਾਂ ਪਿਓ ਨੂੰ, ਹੋਰ ਕੀ
ਹੈਂ?
ਵੀ ਵੀਡੀਓ ਤੇ ਕਿਤੇ ਦੀ ਕਿਤੇ ਜਾਂਦੀ ਹੈ, ਮੰਮੀ ਵਧੀਆ ਰੱਖਿਆ ਕਰੋ।
ਹੈ। ਹਾਂ, ਸਹੀ ਗੱਲ ਹੈ।
ਹਾਂ, ਤੇ ਹੁਣ ਕੱਪੜੇ ਮਾੜੇ ਪਾਏ ਨੇ? ਇੰਨੇ ਸੋਹਣੇ ਕੱਪੜੇ ਪਾਏ ਨੇ।
ਨਹੀਂ, ਕੱਪੜੇ ਤਾਂ ਸੋਹਣੇ ਨੇ, ਚੁੰਨੀ ਵਧੀਆ ਲਿਆ ਕਰੋ।
ਫੇਰ? ਤੇ ਚੁੰਨੀ ਵਧੀਆ ਤਾਂ ਹੈਗੀ ਹੈ। ਹੈਂ?
ਮੈਂ ਵੀ ਆਏ ਚੱਕੀ ਗਈ ਸੀ, ਲਾ ਲਈ ਫਿਰ ਵੀ ਰਲ ਕੇ ਪਾਉਂਦੀ ਹੈ।
ਅੱਛਾ ਅੱਛਾ ਅੱਛਾ, ਨਾ ਨਾ, ਵਧੀਆ ਵਧੀਆ ਭੂਆ।
ਹੂੰ।
ਹੋਰ ਚਾਹ ਪਾਣੀ ਸੇਵਾ ਦੱਸੋ ਪਹਿਲਾਂ।
ਬਸ ਚਾਹ ਪੀਵਾਂਗੇ, ਰੋਟੀ ਖਾਂਦੇ ਨਹੀਂ ਆਪਾਂ, ਖਾ ਕੇ ਆਏ ਹਾਂ।
ਰੋਟੀ? ਅੱਛਾ, ਰੋਟੀ ਖਾ ਕੇ ਆਇਆ ਮੈਂ। ਕਿਹੜੇ ਚਾਚੇ ਘਰੇ ਖਾਧੀ ਹੈ?
ਸੋ ਕੁੰਡੇ ਕੀ ਬਸ, ਹੋਰ ਕਿੱਥੇ, ਜਾਂ ਤੁਸੀਂ ਜਾਂ ਕੁੰਡੇ ਕੀ, ਹੋਰ ਆਪਾਂ ਨਾ, ਉਹ ਸਾਡੇ ਕੋਲ ਹੀ ਹੈ।
ਅੱਛਾ ਅੱਛਾ, ਸੋਹਣ ਚਾਚਾ ਹੈ ਨਹੀਂ?
ਉਹ ਚਾਬੀ ਨੀ ਲੱਭਣ ਦੀ, ਪਤਾ ਨੀ ਕਿੱਥੇ ਰੱਖ ਛੱਡੀ ਚਾਬੀ। ਇਹਦੇ ਤੇ ਵੀ ਹੈ ਨਹੀਂ ਗੁੱਸੇ।
ਆਏ ਮੰਮੀ ਦੇ ਕਮਰੇ ਦਾ ਲੌਕ ਲੱਗ ਗਿਆ।
ਹੁਣ ਕੀ ਕਰੀਏ, ਛੋਲੇ ਪਾ ਕੇ ਬਣਾਵਾਂ?
ਹੂੰ।
ਔਰ ਏਦਾਂ ਬਣਾ ਲਾਂਗੇ ਆਲੂ ਤੋਂ।
ਇਹ ਛੋਲੇ ਸੋਹਣੇ ਮਿਰਚੀ ਲੱਗਣਗੇ।
ਨਹੀਂ ਯਾਰ, ਉਹ ਵਧੀਆ ਲੱਗਦੇ ਨੇ।
ਆ ਤੁਹਾਡਾ ਮੁੰਡਾ ਕਹਿੰਦਾ ਛੋਲੇ ਪਾ ਕੇ ਬਣਾਇਓ।
ਭੂਆ, ਬਹੁਤ ਵਧੀਆ ਲੱਗਦੇ ਨੇ।
ਅੱਛਾ, ਵਧੀਆ ਲੱਗਦੇ ਨੇ
ਹਾਂ, ਬਣਾ ਕੇ ਦੇਖੋ ਕਿਤੇ, ਬਹੁਤ ਸਵਾਦ ਲੱਗਦੇ ਨੇ।
ਤਾਂ ਬਣਾ ਲਓ ਫਿਰ।
ਕਰਨਾ ਪਊਗਾ ਹੁਣ ਭੂਆ, ਆਪਣਾ ਮਨ ਮਾਰਨਾ ਪਊਗਾ, ਕੀ ਕਰੀਏ।
ਹਾਂ,
ਹਾਂ।
ਤੁਸੀਂ ਆਪਦੀ ਕੱਢ ਲਿਓ ਦਾਲ ਤੇ ਇਹਨੂੰ ਵਿੱਚ ਛੋਲੇ ਅੱਧਾ ਕਿਆ ਉਹਨੂੰ ਸਮਾਰ ਕੇ ਰਹਿਣ ਦਿਓ ਅੱਡ ਇਹਦੀ ਤੇ ਆਪਦੀ ਕੱਢ ਲਿਓ।
ਆਪਦੀ ਕੱਢ ਕੇ ਫਿਰ ਕਿੱਦਾਂ ਬਣੂਗੀ ਉਹ? ਆਪਦੀ ਕੱਢ ਕੇ ਨਹੀਂ ਬਣਦੀ ਹੈਗੀ ਭੂਆ, ਆਪਦੀ ਕੱਢ ਕੇ ਨਹੀਂ ਬਣਦੀ ਉਹ।
ਹੈਂ, ਅੱਛਾ ਅੱਛਾ ਅੱਛਾ।
ਫਿਰ ਛੋਲੇ ਵੀ ਤਾਂ ਗਲਣਗੇ ਨਾ।
ਹਾਂ,
ਤੇ ਮੈਨੂੰ ਰੋਟੀ ਪਾ ਕੇ ਦੇ, ਮੈਂ ਖਾਵਾਂ ਯਾਰ, 11:30 ਹੋ ਗਏ।
ਜਿਹੜੀ ਬੂਟੇ ਦੀ ਕੁੜੀ ਨਹੀਂ ਹੈਗੀ ਖਿਆਲੇ, ਉਹ ਚਿੱਤੋਂ ਪੈ ਤੁਹਾਡੀ ਵੀਡੀਓ ਦੇਖ ਆਇਆ ਨਹੀਂ ਤਾਂ ਤਾਈ ਤੈਨੂੰ ਦੇਖਿਆ ਮੈਂ, ਤੇਰੇ ਭਤੀਜੇ ਨੂੰ ਆ ਗਈ ਤੇਰੇ ਭਤੀਜੇ।
ਅੱਛਾ, ਦੇਖ ਲਓ, ਸਾਨੂੰ ਗੋਸਲ ਤੱਕ ਵੀ ਲੋਕ ਜਾਣਦੇ ਨੇ ਨਾ।
ਹੈ ਨਾ, ਹੋਰ।
ਗੋਸਲ ਕੇ ਖਿਆਲੇ?
ਉਹ ਬਾਹਲਾ ਕਰਦੀ ਹੈ।
ਗੋਸਲ, ਗੋਸਲ ਨਾ ਭੂਆ?
ਗੋਸਲ ਨਹੀਂ।
ਖਿਆਲੇ।
ਖਿਆਲੇ।
ਖਿਆਲੇ ਵਾਲੀ।
ਅੱਛਾ, ਅੱਛਾ।
ਚਾਚੇ ਕੀ ਨਹੀਂ ਹੈਗੀ? ਉਹ।
ਖਿਆਲੇ ਵੀ ਹੈਗੇ ਨੇ ਆਪਣੇ ਸਬਸਕ੍ਰਾਈਬਰ। ਇੱਕ ਦਿਨ ਆਪਾਂ ਲੰਘੇ ਨਹੀਂ, ਮੈਸੇਜ ਕਰਦੇ ਨੇ, ਕਹਿੰਦੇ ਤੁਸੀਂ ਲੰਘ ਕੇ ਗਏ ਸੀ।
ਅੱਛਾ, ਅੱਛਾ।
ਦੱਸ ਦਿੰਦੇ। ਮੈਂ ਸਾਡੀ ਭੂਆ ਨੀ ਉੱਥੇ ਰਹਿੰਦੀ, ਕੀ ਕਰੀਏ ਅਸੀਂ? ਸਾਡੀ ਭੂਆ ਖਿਆਲੇ ਰਹਿੰਦੀ, ਕੁੱਤੇ ਭੱਜੇ ਬਾਗੇ।
ਐਵੇਂ ਲੱਗਦਾ ਉਹ ਵੀ ਮਾਣ ਬਲਾਈ ਕਰਦੇ ਨੇ, ਜਿਹੜੇ ਕਹਿੰਦੇ ਸੀ। ਕਹਿੰਦੀ ਮੈਂ ਆਖਿਆ ਵੀ ਆ ਜਾਓ ਤੁਸੀਂ। ਕਹਿੰਦੀ ਉਹ ਆਈ ਨਹੀਂ ਹੈਗੀ, ਵੀ ਭੂਆ ਜੀ ਨਹੀਂ ਹੈਗੀ।
ਸਾਡੀ ਜਿਹੜੀ ਵੀਡੀਓ ਆ ਇੱਕ ਦਿਨ ਬਾਅਦ ਚ ਆਉਂਦੀ ਹੈ, ਤਾਂ ਕਰਕੇ ਨਾ ਪਤਾ ਨਹੀਂ ਲੱਗਦਾ ਕਿਸੇ ਨੂੰ ਵੀ ਹਾਂ, ਇਹ ਟਾਈਮ ਟੂ ਟਾਈਮ ਪਵੇ ਨਾ, ਫਿਰ ਗੱਲ ਕੁਛ ਹੋਰ ਹੁੰਦੀ ਹੈ।
ਲੋ ਤੁਸੀਂ ਰੋਟੀ ਖਾਓ ਤੇ ਤੁਸੀਂ ਜਾਓ ਤੇ ਮੈਂ ਘੜੀ ਗੋਲੀ ਖਾ ਕੇ ਰੈਸਟ ਕਰਨੀ।
Very good.
ਫਿਰ ਮੈਂ ਸ਼ਾਮ ਨੂੰ ਕੰਮ ਕੱਢਣਾ, ਕਾਰੀਗਰਾਂ ਨੇ ਆ ਜਾਣਾ, ਇਹਨਾਂ ਦਾ ਸ਼ਾਮ ਨੂੰ ਆ ਜਾਣਾ। ਇੱਕ ਨੂੰ ਫੋਨ ਤੇ ਕੰਮ ਸਮਝਾਉਣਾ ਏ, ਅੱਧਾ ਪੌਣਾ ਘੰਟਾ ਉਹ ਲੱਗ ਜਾਣਾ। ਸਾਰੇ ਸੂਟ ਕਾਹਲੀ ਵਾਲੇ ਨੇ ਉਹ।
ਤੇਰੇ ਕੋਲ ਮੈਂ ਜਿੰਨੇ ਵੀ ਸੂਟ ਆਉਂਦੇ, ਸਾਰੇ ਕਾਹਲੀ ਵਾਲੇ ਆਉਂਦੇ ਨੇ ਨਾ।
ਵਧੀਆ, ਰੱਖ ਕੇ ਕੀ ਕਰਨਾ, ਨਾਲ ਦੀ ਨਾਲ ਸਗੋਂ ਸਾਂਭਣ ਦੀ ਜ਼ਿੰਮੇਵਾਰੀ ਘੱਟ ਰਹਿੰਦੀ ਬੰਦੇ ਦੀ। ਹੋਰ ਬੰਦਾ ਬਣਾ ਕੇ ਤੋਰ ਦਿੰਦਾ ਏ।
ਭੂਆ ਪੈਸੇ ਕੱਢਣ ਲੱਗ ਰਹੀ ਹੈ।
ਉਹ ਮੈਨੂੰ ਪਿਆਰ ਦੇ ਕੇ ਜਾਓ।
ਉਹ ਕੱਢ ਲਿਆ ਭੂਆ ਨੇ।
ਚੱਲੇ ਜਾ।
ਯਾਰ ਨਹੀਂ ਚੱਲੇ ਹੈਗੇ।
ਯਾਰ, ਇਹ ਚਾਹ ਚੂਹ ਪੀਓ ਭੂਆ, ਫੇਰ ਉਹ ਤੋਂ ਬਾਅਦ।
ਨਹੀਂ ਯਾਰ ਨੇ ਸ਼ਗਨ ਲੈਣਾ ਹੈਗਾ। ਕੁੜੀਆਂ ਨੂੰ ਦਿੰਦੇ ਹੁੰਦੇ, ਲੈਂਦੇ ਨਹੀਂ ਹੁੰਦੇ ਕੁੜੀਆਂ।
ਕੁੜੀਆਂ ਤੋਂ ਨਹੀਂ, ਮੈਂ ਆਪਦੇ ਭਤੀਜਿਆਂ ਦਿੰਦੀ ਹਾਂ।
ਭਤੀਜੇ ਭਤੂਜੇ ਤੇਰੇ ਸਕੂਲ ਗਏ ਨੇ, ਦਵਾਉਣਗੇ।
ਬਸ ਉਹਨਾਂ ਦੇ ਦਿਓ।
ਨਾ ਭੂਆ, ਰਹਿਣ ਦੇ, ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ, ਨਹੀਂ, ਨਹੀਂ।
ਨਾ ਭੂਆ ਨਾ।
ਇਹ ਆ।
ਨਹੀਂ, ਨਹੀਂ।
ਮੈਂ ਤਾਂ ਮੇਰੇ ਤੁਹਾਨੂੰ ਨਹੀਂ ਦਿੰਦੀ।
ਤੈਨੂੰ ਅੱਜ ਰਾਤ ਰਹਿਣਾ ਪਊਗਾ, ਮੈਂ ਤੈਨੂੰ ਉਹਨਾਂ ਨੂੰ ਸ਼ਗਨ ਦੇ ਦੂੰ। ਭੂਆ ਤੇਰੇ ਵਿਸਾਖੀ ਰਹਿ।
ਹਾਂ, ਨਹੀਂ, ਨਹੀਂ, ਨਹੀਂ।
ਹੋਰ?
ਨਹੀਂ, ਵਿਸਾਖੀ ਦੇ ਤਾਂ
ਭੂਆ ਛੇਤੀ ਉੱਧਰ ਜਾਂਦੀ ਹੈ ਜਵਾਈ ਬਿਨਾਂ।
ਹੋ ਵੀ ਜਮਾਈ ਬਗੈਰ ਕਿ ਮੈਂ ਪਹਿਲਾਂ ਰੋਟੀ ਤਾਂ ਉਸੇ ਤੋਂ ਖਾਣੀ ਹੈ।
ਉਹੀ ਤਾਂ ਗੱਲ ਹੈ।
ਹੈਂ? ਪਤਾ ਨਹੀਂ ਫਿਰ ਆਹੀ ਗੱਲ ਕਹਿੰਦੇ, ਪਤਾ ਨਹੀਂ ਤੁਸੀਂ ਨੇ ਚੱਕਣੀ ਆ ਮੈਂ ਜੋ ਮੁੱਕ ਗਈ।
ਨਹੀਂ, ਨਹੀਂ ਭੂਆ।
ਇਹ ਪਤਾ ਨਹੀਂ ਹੁੰਦਾ।
ਕਾਹਨੂੰ ਕੋਈ ਚੱਕੇ ਭੂਆ, ਹਾਂ। ਕਾਹਨੂੰ ਚੁਕਾਵੇ ਕਿਸੇ ਨੂੰ।
ਹਾਂ।
ਇਹਨੂੰ ਵੀ ਕਰਨਾ ਯਾਰ।
ਇਹ ਪਤਾ ਮੌਕਾ ਹੀ ਹੁੰਦਾ ਮਾਲਕ ਦੀਆਂ।
ਤੇ ਮੈਂ ਕਰਦਾ
ਜਦੋਂ ਕਹਿੰਦਾ, ਜਦੋਂ ਕੰਮ ਕਰਦਾ, ਕਹਿੰਦਾ ਉਦੋਂ ਤਾਂ ਤੂੰ ਪਿਆਰਾ ਲੱਗੇਗਾ, ਜੇ ਤੂੰ ਕੰਮ ਕਰਨੋਂ ਹਟ ਜਾਏਗਾ, ਤੂੰ ਬੇਕਾਰ ਹੋ ਜਾਏਗਾ।
ਸਹੀ ਗੱਲ ਆ, ਸਹੀ ਗੱਲ ਆ ਭੂਆ।
ਹੈ ਨਾ?
ਬਹੁਤ ਸਿਆਣੀ ਗੱਲਾਂ ਕਰੀ ਸਾਡੀ ਭੂਆ।
ਚੰਮ ਨੂੰ, ਕੰਮ ਨੂੰ ਸਲਾਮਾਂ ਏ, ਚੰਮ ਨੂੰ ਕੌਣ।
ਤੇ ਕਹਿੰਦਾ ਇਹ ਗਧੇ ਸਰੀਰ ਦਾ ਕੀ ਕਰਨਾ ਹੈ? ਇਹਨੂੰ ਜਿੰਨਾ ਵੱਢੇਗਾ ਤੇ ਓਨੀ ਕੰਮ ਕਰੇਗਾ। ਜੇ ਤੂੰ ਕੰਮ ਨਹੀਂ ਕਰੇਗਾ, ਤੇਰੇ ਸਰੀਰ ਦਾ ਕੀ ਕਰਨਾ?
ਸਹੀ ਗੱਲ ਆ, ਸਹੀ ਗੱਲ ਆ।
ਹੈਂ, ਆਇਆ ਕੀ ਕਰਨਾ ਹੈ ਤੂੰ?
ਮਨੁੱਖਾ ਜਨਮ ਸਰੀਰ ਕੰਮ ਕਰਨ ਵਾਸਤੇ ਦਿੱਤਾ ਰੱਬ ਨੇ ਨਾ।
ਜਿਹੜਾ ਬੁੜ੍ਹਾ ਹੋ ਜੇ, ਉਦੋਂ ਬਾਣੀ ਜਪੋ। ਮਾਲਕ ਦੇਵੇ ਬਾਣੀ ਵੀ ਪਰਮਾਤਮਾ।
ਬਾਣੀ ਤਾਂ ਭੂਆ ਹਰ ਵਕਤ ਜਪੋ, ਚਾਹੇ ਬੱਚਾ ਹੈ, ਚਾਹੇ ਵੱਡਾ ਹੈ ਨਾ, ਬੁੜ੍ਹਾ ਹੈ, ਸਾਰੇ ਜਣੇ ਜਪੋ।
ਜਿਵੇਂ ਹੁਣ ਰੋਟੀ ਕੋਈ ਕੰਮ ਕਰ ਲਿਆ ਤਾਂ ਵੀ ਹੈ।
ਲੈ ਫੜਾ, ਮੈਂ ਕਰਾਂ।
ਇਹ ਨਹੀਂ ਹੁੰਦਾ ਹੈਗਾ।
ਇਹ ਨਹੀਂ ਲੋਟ ਆਉਂਦਾ।
ਲੈ ਫੜਾ।
ਫਿਰ ਕੀ ਕੀਤਾ
ਪੁੱਠੇ ਪਾਸੇ ਲਾ ਰਹੀ ਤੂੰ।
ਪ੍ਰਧਾਨ, ਇਹ ਕਿੱਥੇ ਹੋਣਾ ਤੁਹਾਡੇ ਕੋਲ ਲੋਟ?
ਮੈਂ ਜੀ ਕਰਤਾ ਫੇਰ।
ਤੁਸੀਂ ਮੂੰਹ ਨੂੰ ਆਟੇ ਤੇ ਚੜ੍ਹਾ ਰੱਖੇ ਨੇ।
ਚੰਗੇ ਚੀਜ਼ਾਂ ਠੀਕ ਕਰਤੀਆਂ। ਹਾਂ।
ਆਪ ਤਾਂ ਠੀਕ ਨਹੀਂ ਹੋਏ ਹੈਗੇ ਤੱਕ।
ਮੈਂ ਠੀਕ ਆ।
ਕਾਹਨੂੰ ਚਾਹ ਲੇਟ ਕਰਨ, ਮੈਂ ਡੱਬੀ ਲੱਭ ਲੈਣੀ ਆ।
ਕੋਈ ਨਾਲੇ ਆਪਣਾ ਟਾਈਮ ਖਰਾਬ ਕਰਨੇ, ਨਾਲੇ ਮੇਰਾ। ਹੋਰ ਚਲ ਚਲਾਓ ਭਲਾ, ਦੇਖਦੇ ਪ੍ਰਧਾਨ ਕਾਮਯਾਬ ਹੋਤੇ हैं ਕਿ ਨਹੀਂ।
ਉਹ ਤੇ ਲੈ ਜੀ।
ਡੱਬੀ ਕੱਢ ਲੈਂਦੇ ਆ, ਡੱਬੀ ਕਿੱਥੇ ਵੇ?
ਮੈਂ ਜਾਊਂ ਭੂਆ ਕੋਲ, ਵਿਚਾਰੀ ਕੋਲ।
ਕਿਹਦੀ ਕੋਲੇ?
ਵੱਡੀ ਭੂਆ ਕੋਲੇ।
ਵੱਡੀ ਭੂਆ ਕੋਲ।
ਅਸੀਂ ਜਾ ਕੇ
ਉਹਦਾ ਕੋਲ ਵੀ ਪਤਾ ਲਿਆ ਮੈਂ ਲੈ ਆਓ ਐਤਵਾਰ ਨੂੰ ਵਗ ਜਾਓ।
ਐਤਵਾਰ ਤਾਂ ਕੱਲ ਆ ਗਿਆ ਐਤਵਾਰ।
ਫਿਰ ਵਗ ਜਾਓ।
ਕੱਲ ਵਿਸਾਖੀ ਏ।
ਤੁਸੀਂ ਨਾ ਵਿਸਾਖੀ ਤੇ ਜਾਏਂਗੇ।
ਕਿੱਥੇ ਜਾਵਾਂਗੇ ਵਿਸਾਖੀ ਤੇ?
ਵਹਾਂ ਸਿੱਧੇ ਨਾ ਵਗ ਜਾਓ ਇੱਥੋਂ।
ਕਾਹਨੂੰ ਭੂਆ, ਘਰੇ ਕੰਮ, ਕੱਲ ਤਾਂ ਕੱਲ ਨਹੀਂ ਆਇਆ ਨਾ, ਕੱਲ ਸਾਰੇ ਜਵਾਕ ਜੂਕ ਘਰੇ ਨੇ।
ਗਾਲ ਗਾਲ ਤੇ ਆਹ ਬਈ ਮੈਂ ਹੁਣ ਕਿਹੜਾ ਕਿ ਮੈਂ ਹੁਣ ਮੈਂ ਅਥਰੇ ਦਾ ਲਾਊ ਹੋਰ ਵੀ ਮੈਂ ਮੁਖਤਿਆਰੋਂ ਬੱਜੀ ਤਾਂ ਆ ਨਹੀਂ ਸਕਦੀ।
ਹੋਰ। ਉਹ ਆਪਣੇ ਬੁੱਢੇ ਬੁੱਢੇ ਹੋ ਜੇ, ਨਾਨਕੇ ਪੇਕਿਆਂ ਦਾ ਚਾਅ ਪੇਕੇ ਨਾ ਵੱਖਰਾ ਹੀ ਹੁੰਦਾ ਕਿ ਨਹੀਂ, ਹਨਾ?
ਮੈਂ ਮੇਰੀ ਭੈਣ ਕੋਲੇ ਰਹੂੰ। ਨਹੀਂ, ਨਾਨਕੇ ਵੱਖਰੇ ਹੀ ਹੁੰਦੇ ਆ, ਨਾਨਕੇ।
ਚਾਹੇ ਛਿੱਤਰ ਖਾਈਏ, ਚਾਹੇ ਕੁਝ ਮਰਜ਼ੀ ਕਰੀਏ।
ਤੇਰੇ ਕਹਿਣ ਦਾ ਮਤਲਬ ਕੀ ਹੈ ਹੁਣ?
ਹੁਣ ਅੱਗੇ ਨੂੰ ਫਰਕ ਪੈ ਗਿਆ।
ਮਤਲਬ ਵੀ ਹੁਣ ਮੈਂ ਛਿੱਤਰ ਖਾਂਦੀ ਆਪਣੇ ਨਾਨਕਿਆਂ ਤੋਂ ਕਿੰਨੇ, ਉਹਨਾਂ ਨੇ ਫੋਨ ਨਹੀਂ ਚੁੱਕਦੀ, ਮੈਂ ਛਿੱਤਰ ਹੀ ਪੈਂਦੇ ਨੇ ਮੇਰੇ।
ਹਨਾ,
ਫਿਰ ਮੈਂ ਜਦੋਂ ਜਾਣਾ, ਮੈਂ ਫਿਰ ਜਾ ਕੇ ਚੜ ਕੇ ਬਹਿ ਜਾਣਾ, ਉਹਨਾਂ ਨੇ ਕਹਿਣਾ ਵੀ ਹੁਣ ਕੀ ਕਰਨਾ ਇਹਨੇ।
ਨਾਨਕਿਆਂ ਦਾ ਫਰਕ ਅੱਗੇ ਵਾਲੇ ਨਾਨਕੇ ਦੇ ਫਰਕ ਪੈ ਗਿਆ ਇਹਨਾਂ ਦਾ ਵੀ ਵੱਖਰਾ ਦਾ।
ਹੋਰ ਪਹਿਲਾਂ ਵਾਲੀ ਨਹੀਂ ਕਿਸੇ ਹਰੇਕ ਦਾ ਹੀ ਭੂਆ,
ਆਨੰਦ ਨਹੀਂ ਹੋਇਆ ਭੂਆ।
ਹਾਂ,
ਅਗਲਾ ਹਰੇਕ ਹੀ ਕੰਮਾਂ 'ਚ ਬਿਜੀ ਹੋ ਗਿਆ, ਆਪਦੇ ਧੰਦਿਆਂ 'ਚ ਵੜ ਗਿਆ। ਹੁਣ ਸਾਨੂੰ ਐ ਹੋ ਰਿਹਾ ਵੀ ਸਵੇਰੇ ਛੁੱਟੀ ਏ, ਦੋ ਛੁੱਟੀਆਂ ਨੇ, ਕਿਸੇ ਪਾਸੇ ਜਾ ਆਈਏ। ਫਿਰ ਉਹਨੇ ਵੀ ਨਹੀਂ, ਸਵੇਰੇ ਵਿਸਾਖੀ ਏ, ਸਵੇਰੇ ਘਰ ਰਵਾਂਗੇ, ਗੁਰਦੁਆਰਾ ਸਾਹਿਬ ਜਾਵਾਂਗੇ ਕਿਤੇ। ਫਿਰ ਕੱਲ੍ਹ ਦਾ ਦਿਨ ਲੰਘ ਗਿਆ।
ਤੁਸੀਂ ਜਾਓ ਵਿਸਾਖੀ ਦੀ ਜਾਓ।
ਵਿਸਾਖੀ ਭੂਆ ਉਹ ਏ, ਉੱਥੇ ਤੁਸੀਂ ਤਲਵੰਡੀ ਸਾਹਿਬ, ਉੱਥੇ ਤਾਂ ਭੀੜ ਬੜੀ ਹੁੰਦੀ ਏ। ਕੱਲ ਦੀ ਹਨੇਰੀ ਨਾਲ ਕੀ ਹਾਲ ਬਣ ਗਿਆ ਤੇ ਕੂੜਾ। ਅਰੇ ਇੱਧਰ ਚਲਾ ਪੁੱਤ, ਸੜਕ ਤੇ ਨਾ ਜਾਈ।
ਚੱਲਦੀ ਮੰਮੀ, ਚੱਲਦੀ ਮੰਮੀ।
ਸੁਣਦਾ ਨਹੀਂ ਹੈਗਾ। ਜਾਂ ਫਿਰ ਪੈਪ ਲਿਆ ਖੋਲ ਕੇ, ਫਿਰ ਆਪਾਂ ਪਾਣੀ ਵੀ ਲਾ ਦਈਏ ਉਹਦੇ ਨਾਲ ਲੱਗਦਾ। ਜਾ।
ਦੇਖਿਆ।
ਅਤੇ ਨਾ ਵੜ ਇੱਧਰ, ਨਾ ਵੜ ਪੁੱਤ ਇੱਧਰ। ਜਾਂ ਫਿਰ ਸੈਰ ਕਰਨ ਚੱਲਾਂਗੇ ਟਾਈਮ ਨਾਲ ਸਬਜ਼ੀ ਸੁਬਜ਼ੀ ਬਣਾ ਕੇ।
ਸਾਰੀ ਫੈਮਿਲੀ ਆਊਗੀ।
ਸਾਰੀ ਫੈਮਿਲੀ ਨੂੰ ਵਿਆਹ ਜਾਣਾ ਨਾ ਉੱਥੇ, ਸਾਰੀ ਫੈਮਿਲੀ ਜਾਊਗੀ।
ਸਾਰੀ ਫੈਮਿਲੀ ਆਊਗੀ ਫਿਰ।
ਹਾਂ, ਲੈ ਪੈਪ ਲਿਆ, ਪੈਪ ਤਾਂ ਲਿਆ।
ਨਾ ਨਾ
ਹੋਰ
ਅਮਰੂਦ ਦੇ ਬੂਟੇ ਬਣਾ ਤਾ।
ਨਾ ਅਮਰੂਦ ਦੇ ਬੂਟੇ ਤੇ ਵੀ ਜਾਇਓ।
ਅਮਰੂਦ ਆ ਗਏ, ਆ ਰਹੇ ਨੇ।
ਆਹੋ, ਆ ਰਹੇ ਨੇ, ਆ ਰਹੇ ਨੇ।
ਛੋਟੇ ਛੋਟੇ ਪਾਣੀ ਦੇਵਾਂਗੇ ਨਾ, ਉੱਗ ਜਾਣਗੇ।
ਕੂੜਾ ਕਿੰਨਾ। ਹੁਣ ਬਸ ਇਹੀ ਕੰਮ ਰਿਹਾ ਕਰਨਾ ਸਾਡੇ। ਕਣਕਾਂ ਸ਼ੁਰੂ ਹੋ ਗਈਆਂ, ਤੂੜੀ ਤਾੜੀ ਉੱਡ ਉੱਡ ਕੇ ਆਇਆ ਕਰਨੀ ਨੇ।
ਆਹ ਦੇਖੀ, ਅਵਤਾਰ ਪਾਪਾ ਨੇ ਸਾਰੀ ਮਾਰ ਕੇ ਗੱਡੀ ਤੋੜਤੀ। ਹੈਂ?
ਮੇਰੇ ਕੱਪੜੇ ਗੰਦੇ ਹੋ ਜਾਣਗੇ।
ਅੱਗੇ ਤਾਂ ਤੂੰ ਵਰੀ ਪਾਈ ਹੋਈ ਨਾ।
ਇਹਨੂੰ ਫੜਾਂਗੇ, ਇਹਨੂੰ ਇੱਕ ਮਿੰਟ ਬੈਠਣ ਦੇ। ਭੱਜ ਗਈ, ਭੱਜ ਗਈ।
ਕਿੱਧਰ ਚੱਲਾਂ?
ਤਿਤਲੀ।
ਤਿਤਲੀ ਫੜੀ ਜਾਊਗੀ ਤੇਰੇ ਕੋਲ। ਹੂੰ ਕਈ ਵਿਹੜਾ ਧੋਤਾ, ਦੂਰੋਂ ਹੀ ਬੜੇ ਮਾਲਕੋ। ਅਸੀਂ ਵਿਹੜਾ ਧੋ ਲਿਆ, ਝਾੜੂ ਝੂੜੂ ਲਾ ਲਿਆ ਬਾਹਰੋਂ ਵੀ, ਤੇ ਸੋਨੂ ਦਾ ਫੋਨ ਆ ਗਿਆ ਸੰਗਰੂਰ ਤੋਂ। ਸੋਨੂ ਆਈ ਵਾਰ ਮੌਸਮ ਵਿਭਾਗ ਵਾਲਿਆਂ ਨੂੰ ਜਾਣਕਾਰੀ ਦਿੰਦੀ, ਕਹਿੰਦੀ ਤੁਸੀਂ ਕੀ ਕਰਨ ਦੀਆਂ, ਕਹਿੰਦੀ ਮੇਰਾ ਫੋਨ ਨੀ ਚੁੱਕਿਆ। ਮੈਂ ਕਿਹਾ ਅਸੀਂ ਤਾਂ ਵਿਹੜਾ ਧੋਨੇ ਆ। ਕਹਿੰਦੀ ਹਨੇਰੀ ਆ ਰਹੀ ਪੂਰੀ ਜੋਰਾਂ ਸ਼ੋਰਾਂ ਨਾਲ। ਹੁਣ ਮੈਨੂੰ ਲੱਗਦਾ ਧੋਤਾ ਤੇ ਫਿਰ ਮੌਸਮ ਖਰਾਬ, ਇੱਧਰੋਂ ਆ ਕੇ ਚੜ ਕੇ ਉਹ ਦੇਖੋ। ਹੁਣ ਤਾਂ ਇਹੀ ਕੰਮ ਰਹਿਣਾ। ਹਾਂ ਭੈਣ ਪ੍ਰੀਤੋ, ਤੂੰ ਅੰਦਰ ਆ ਚਿੱਟੀ ਹੋਈ ਪਈ ਹੈ ਕਿ ਨਹੀਂ? ਗੋਰੀ ਹੋਈ ਪਈ ਗੋਰੀ। ਸਾਡੀ ਦੂਜੀ ਮੰਮੀ ਟੈਨਸ਼ਨ ਲਈ ਜਾਂਦੀ, ਉਹ ਇਹਨੂੰ ਪੁੱਛੀ ਜਾਂਦੀ, ਭੈਣ ਜੀ ਤੁਸੀਂ ਕੀ ਲਾਉਂਦੇ ਹੋ, ਭੈਣ ਜੀ ਤੁਸੀਂ ਕੀ ਲਾਉਂਦੇ ਹੋ, ਤੁਸੀਂ ਗੋਰੇ ਹੋਏ ਪਏ ਹੋ। ਇਹ ਤੇ ਐ ਜਿਹਾ ਮਾਤਾ ਦਾ ਮਾਲ ਏ, ਇਹਨੇ ਤਾਂ ਕਦੀ ਹੋਈ ਨਹੀਂ ਚੱਜ ਨਾਲ ਮੂੰਹ ਤੇ ਕੋਈ ਲਾਇਆ। ਇਹਨਾਂ ਨੇ ਨਾ ਸਾਰੀ ਉਮਰ ਫੇਅਰ ਲਵਲੀ ਆਪ ਲਾਈ ਤੇ ਨਾ ਸਾਨੂੰ ਲਾਉਣ ਦਿੱਤੀ, ਸਾਨੂੰ ਵੀ ਉਹ ਜਿਹੇ ਬਣਾ ਛੱਡੇ ਕਿ ਨਹੀਂ? ਵਧੀਆ, ਅੱਜ ਸਾਡੇ ਬਤਾਊਂ ਲੱਥੇ ਸੀ, ਤੁਸੀਂ ਦੇਖਿਆ, ਤੇ ਹੁਣ ਅਸੀਂ ਬਤਾਊਂ ਖਾ ਖਾ ਕੇ ਬੌਲੇ ਹੋ ਜਾਣਾ। ਹਾਂਜੀ, ਆਓ ਜੀ। ਇਹਨੂੰ ਤੇ ਬਸ ਬਿੱਲੀਆਂ ਨੂੰ ਦੁੱਧ ਪਾਉਣਾ। ਅਸੀਂ ਮਸ਼ੀਨ ਵੀ ਲਾ ਲਈ ਵੀ ਕੰਮ ਸਾਡੇ ਅੱਜ ਹੀ ਨਿਬੜ ਜਾਣ, ਕੱਲ੍ਹ ਵਾਲੇ ਵੀ। ਤੇ ਜਿਹੜੇ ਹਿਸਾਬ ਨਾਲ ਮੌਸਮ ਖਰਾਬ ਹੋ ਰਿਹਾ, ਮੈਨੂੰ ਲੱਗਦਾ ਨਹੀਂ ਵੀ ਕੱਪੜੇ ਸੁੱਕਣਗੇ ਸਾਡੇ। ਜੇ ਲਾਈਟ ਵਗ ਗਈ, ਅੱਧ ਚਲਾ ਹੋ ਜਾਣਾ। ਅੱਜ ਬਿੱਲੀ ਦਿਖੀ ਨਹੀਂ, ਆਵਾਜ਼ ਨਹੀਂ ਆਈ ਪਰਨੀਤ ਕਿਤੇ ਉਹਦੀ ਹੈ।
ਹਾਂ, ਆ ਵੀ ਨਹੀਂ ਰਹੀ ਹੈਗੀ।
ਹੋਰ ਤਾਂ ਹੀ ਤਾਂ ਕਹਿੰਦੀ ਅੱਜ ਆਵਾਜ਼ ਨਹੀਂ ਆਈ ਹੈਗੀ ਉਹਦੀ ਕਿਤੇ।
ਕੀ ਗੁੰਮ ਹੋ ਗਿਆ ਤੁਹਾਡਾ?
ਸੋਨਾ।
ਸਾਡੀ ਟੂਮਾਂ ਗੁੰਮ ਹੋ ਗਈਆਂ, ਨਾ ਸਹੁਰਿਆਂ ਨੇ ਪਾਈਆਂ ਨਾ ਪੇਕਿਆਂ ਨੇ ਪਾਈਆਂ, ਗੁੰਮ ਹੋ ਗਈਆਂ।
ਗੁੰਮ ਹੋ ਗਿਆ, ਕੋਈ ਦੇ ਦੋ ਜੇ ਕਿ ਲੱਭ ਜੂ ਤਾਂ।
ਹੋਰ ਆਏ ਯਾਰ।
ਤੂੰ ਮਿਹਣਾ ਮਾਰੇ ਸਾਨੂੰ ਹੁਣ, ਹੈਂ?
ਨਹੀਂ, ਮੇਰੇ ਵਾਲੀ ਕੋਈ ਗੱਲ ਨਹੀਂ, ਅਸੀਂ ਇਹ ਚੀਜ਼ ਦੇ ਸਖਤ ਖਿਲਾਫ ਆ।
ਹਾਂ। ਅੱਛਾ।
ਠੀਕ ਹੈ ਨਾ? ਅਸੀਂ ਤਾਂ ਪਹਿਲਾਂ ਵੀ ਇੱਕ ਵਲੌਗ ਪਾਇਆ, ਉਹ 'ਚ ਵੀ ਕਿਹਾ ਸੀ ਵੀ ਨਾ ਹੀ ਦਾਜ ਦੇਣਾ ਤੇ ਨਾ ਹੀ ਲੈਣਾ।
ਠੀਕ ਹੈ। ਅੱਛਾ।
ਠੀਕ ਹੈ, ਚਾਹੇ ਸਾਡਾ ਭਰਾ ਵਿਆਹੁਣ ਵਾਲਾ, ਚਾਹੇ ਸਾਡੇ ਜਵਾਕ ਮੁੰਡੇ ਵਿਆਹੁਣ ਵਾਲੇ ਨੇ, ਠੀਕ ਹੈ ਨਾ?
ਹੂੰ।
ਜੇ ਸਾਨੂੰ ਕੋਈ ਦਾਜ ਦਾ ਲੋਭੀ ਮਿਲ ਵੀ ਗਿਆ ਤੇ ਅਸੀਂ ਉਧਰ ਰਿਸ਼ਤੇ ਦੇਣੇ ਨਹੀਂ ਹੈਗੇ। ਸਾਡੀ ਚਾਬੀ ਗੁੰਮ ਹੋ ਗਈ ਅੱਜ, ਚਾਬੀ ਨਹੀਂ ਮਿਲਦੀ ਹੈਗੀ।
ਇੰਨੀ ਡੂੰਘੀ ਜਾਂਦੀ ਕਿੰਨੇ।
ਪਰਨੀਤ ਨੇ ਉਦੋਂ ਮੈਨੂੰ ਕਿਹਾ ਸੀ।
ਕਿਹਦੇ ਪਿੱਛੇ ਦੇਖ।
ਆਹ ਦੇਖੋ, ਸੂਟ ਵੀਡੀਓ ਕਾਲ ਲਾ ਕੇ ਅਸੀਂ ਪਸੰਦ ਕਰਾਏ ਸੀ ਤੇ ਕੋਈ ਸੂਟ ਨਹੀਂ ਛੱਡਿਆ। ਤੇ ਚਲੋ ਉਹਨਾਂ ਨੂੰ ਇਹ ਵੀ ਕਾਫੀ ਸਾਰੇ ਸੂਟ ਪਸੰਦ ਆ ਗਏ ਤੇ ਸਾਡੇ ਬੁਟੀਕ ਦੀ ਕੀ ਹਾਲਤ ਬਣੀ ਪਈ ਏ। ਹੁਣ ਅਸੀਂ ਰਾਤ ਨੂੰ ਇਹਨੂੰ ਸੈੱਟ ਕਰਨਾ ਸਾਰਾ, ਕਿ ਨਹੀਂ? ਤੇ ਅੱਜ ਸੱਚ ਉਹਨੇ ਫੇਰ ਕਿਹਾ ਸੀ, ਕਹਿੰਦੇ ਸ਼ਨੀਵਾਰ ਨੂੰ, ਕਹਿੰਦੇ ਫੇਰ ਅਸੀਂ ਪਸੰਦ ਕਰਨੇ ਨੇ ਵੀਡੀਓ ਕਾਲ ਲਾ ਕੇ।
ਹੂੰ। ਹੂੰ। ਅੱਛਾ।
ਆਏ ਹੁਣ।
ਵੇਖੀ ਜਾਪੇਗੀ।
ਹੋਰ ਅੱਧੇ ਹੁਣ ਕਸਾਵਾਂਗੇ। ਮੇਰੀ ਬਾਂਹ ਤੇ ਮੇਰੇ ਕੀ ਬਤਾਊਂ ਤੋੜਨ ਗਈ, ਮੇਰੇ ਚ ਕੀ ਲੜ ਗਿਆ, ਫਿੰਸੀ ਜਿਹੀ ਹੋ ਗਈ, ਹੁਣ ਇੱਥੇ ਚੂੜੀ ਲੱਗੀ ਜਾਂਦੀ ਬਾਰ-ਬਾਰ।
ਲਾ ਦੇ ਚੂੜੀ।
ਚੂੜੀ ਇਹਦੇ ਗੋਲਡ ਦੀ ਚੂੜੀ ਹੈ ਕਿਤੇ ਲਾਦਾ ਮੈਂ ਤੇ ਮੈਂ ਭੁੱਲ ਗਈ ਕਿਤੇ ਫੇਰ।
ਹੂੰ।
ਹੈ।
ਚਾਬੀ ਕਿੱਧਰ ਗਈ ਹੈ?
ਸਾਡੇ ਸਾਰੇ ਬੱਚੇ ਦੇਖਣ ਲੱਗੇ ਪਏ ਨੇ।
ਸਾਡੇ ਘਰ ਦਾ ਬੱਚਾ ਬੱਚਾ।
ਸਾਡੇ ਘਰ ਦੇ ਸਾਰੇ ਬੱਚੇ ਦੇਖਣ ਲੱਗੇ ਪਏ ਨੇ। ਤੇ ਆਹ ਸਾਡਾ ਜਿਹੜਾ ਬੰਦਾ ਆ, ਇਹ ਬਸ ਫੋਨ ਤੇ ਲੱਗਿਆ ਹੁੰਦਾ ਸਾਰਾ ਸਾਰਾ ਦਿਨ।
ਆ ਮੇਰਾ ਕੰਮ ਹੀ ਫੋਨ ਵਾਲਾ।
ਹੈਂ?
ਮੇਰਾ ਕੰਮ ਹੀ ਫੋਨ ਵਾਲਾ।
ਕਿਉਂ?
ਰੋਜ਼ ਮੈਂ ਫੋਨ ਚਲਾਉਣਾ।
ਕਿਹੜੀ ਗੇਮ ਖੇਡ ਰਿਹਾ ਤੂੰ? ਸੱਪ ਵਾਲੀ?
ਹਾਂਜੀ, ਇੱਥੇ ਮੈਂ ਸੱਪ ਦਾ ਖਾਊਂਗਾ ਤੇ ਮੋਟਾ ਹੋਊਂਗਾ।
ਅੱਛਾ।
ਇਹਨੂੰ ਮੈਨੂੰ।
ਵੈਸੇ ਤਾਂ ਮੋਟਾ ਹੁੰਦਾ ਨਹੀਂ ਹੋਤੇ।
ਸੱਪ ਸੱਪ ਪੜ ਗਿਆ।
ਸੱਪ ਖਾਣਾ ਮੋਟਾ ਹੋਏਗਾ, ਹੈਂ?
ਹਾਂਜੀ।
ਤੇ ਰੱਬ ਨੇ ਅੱਜ ਹਨੇਰੀਆਂ ਲਿਆਤੀਆਂ, ਹਨੇਰੀਆਂ ਦੇਖੋ।
ਰੱਬ ਨੇ ਵੀ ਸਾਡੇ ਅਸੀਂ ਕੰਮ ਦੇ ਹਨੇਰੀਆਂ ਲਿਆ ਰੱਬ ਨੇ ਹਨੇਰੀਆਂ ਲਿਆ ਰੱਖੀਆਂ ਨੇ।
ਮੀਂਹ ਪਤਾ ਨਹੀਂ ਆਊ, ਪਤਾ ਨਹੀਂ, ਬਟ ਰੱਬ ਨੇ ਹਨੇਰੀਆਂ ਲਿਆ ਰੱਖੀ ਨੇ। ਕਣਕਾਂ ਪੱਕੀਆਂ ਪਈਆਂ ਨੇ ਤੇ ਕੱਟਣ ਦਾ ਟਾਈਮ ਹੋ ਰਿਹਾ। ਤੇ ਫਿਰ ਅੱਜ ਸਬਜ਼ੀ ਕਾਹਦੀ ਬਣਾ ਰਹੇ ਹੋ?
ਅੱਜ ਬਣਾ ਰਹੇ ਆਲੂ ਬਤਾਊ, ਤੜਕਾ ਆਪਣਾ ਭੁੱਜ ਗਿਆ।
ਤੇ ਨਾਲ ਉਹ ਪਾਉਂਗੇ?
ਕੀ? ਨਹੀਂ, ਛੋਲੇ ਨਹੀਂ ਪਾਏ ਹੈਗੇ।
ਚਾਨੇ। ਬਸ ਕਰਤੀ ਉਹੀ ਕੰਮ।
ਭਾਈ, ਤੁਹਾਡਾ ਤਾਂ ਅਲੱਗ ਹੀ ਕੰਬੀਨੇਸ਼ਨ ਹੈ, ਕੌਣ ਪਾਉਂਦਾ ਆਲੂ ਬਤਾਊਂ ਛੋਲੇ?
ਤੁਸੀਂ ਖਾ ਕੇ ਦੇਖਿਆ ਕਰੋ, ਨਾਲ ਸੋਇਆਬੀਨ ਪਾ ਕੇ ਦੇਖੋ ਵਿੱਚ ਇਹਦੇ।
ਲੈ ਦੇਖਿਆ ਖਾ ਕੇ ਸਾਨੂੰ ਵਧੀਆ ਲੱਗੇ।
ਨਾਲ ਸੋਇਆਬੀਨ ਪਾਇਓ ਇਹਦੇ ਵਿੱਚ।
ਅਸੀਂ ਨਹੀਂ ਖਾ ਕੇ ਵੇਖਣਾ ਚਾਹੁੰਦੇ ਪ੍ਰਧਾਨ, ਤਾਂ ਹੀ ਤਾਂ ਅਸੀਂ ਬਣਾਇਆ ਨਹੀਂ।
ਹਾਂ, ਤੁਸੀਂ ਆਪਣਾ ਸਵਾਦ ਦੇਖਦੇ ਹੋ, ਤੁਹਾਨੂੰ ਕਿਸੇ ਦਾ ਸਵਾਦ ਥੋੜ੍ਹੀ ਦਾ ਉਹ ਹੈ ਵੀ ਕਿਸੇ ਨੂੰ ਆਪਦੀ ਚਲਾਉਣੀ ਤੁਸੀਂ।
ਅਸੀਂ ਤਾਂ ਬਸ ਆਪਣਾ ਆਪਣਾ। ਅਸੀਂ ਪ੍ਰਧਾਨ ਮੱਝ ਵਾਲੇ, ਅਸੀਂ ਆਪਦੀ ਚਲਾਉਂਦੇ ਆ।
ਜਿੱਦਣ ਮਲਵਈ ਨੇ ਚਲਾ ਲਈ, ਉਦੋਂ ਪਤਾ ਲੱਗੂ ਤੁਹਾਨੂੰ।
ਕੋਈ ਨਾ, ਵੇਖਾਂਗੇ ਉਦੋਂ ਕਿੱਦਣ ਆਉਂਦਾ।
ਹਾਂ,
ਜੇ ਸਾਨੂੰ ਕਿਸੇ ਦੇ ਸਵਾਦ ਦਾ ਨਾ ਹੋਵੇ ਤੇ ਅਸੀਂ ਇੱਥੇ ਰੋਟੀਆਂ ਨਾ ਬਣਾਉਂਦੀਆਂ ਹੋਈਏ,
ਹੋਰ
ਅੱਛਾ,
ਡਾਇਰੈਕਟ ਹੀ ਅਗਲਾ ਬਣਾ ਕੇ ਖਾ ਲੂਗਾ।
ਜਿੰਨਾ ਅਸੀਂ ਹਾਰਡ ਵਰਕ ਕਰਦੇ ਨਾ,
ਭਾਜੀ ਨੇ ਕਹਿਣਾ ਮੈਂ ਤੇ ਸਿਆਪਾ ਹੀ ਪਾ ਲਿਆ ਕਰ।
ਅਸੀਂ ਆਨਲਾਈਨ ਹੀ ਉਹ ਵੀ ਆਵਾਜ਼ ਘੱਟ ਲਓ। ਗੁਰਬਾਣੀ ਦੀ ਆਪਾਂ ਥੋੜੀ ਜਿਹੀ ਆਵਾਜ਼ ਘੱਟ ਕਰਕੇ ਵੀ ਕਾਪੀਰਾਈਟ ਨਾ ਆ ਜਾਏ, ਹਨਾ। ਪਿਆਜ਼ ਚਾਹੀਦਾ ਜਿਹੜਾ ਝੱਟ ਬਣ ਜਾਣਗੇ, ਘਰ ਦੀ ਸਬਜ਼ੀ ਹੈ, ਦੇਖੀਏ ਘਰ ਦੇ ਬਤਾਊਂਗੇ।
ਇਧਰ ਗਗਨ ਲੱਗੀ ਦਬਾ ਦਬ ਭਾਂਡੇ ਮਾਂਜਣ।
ਮੈਂ ਡਰ ਗਈ, ਮੈਂ ਕਿਹਾ ਸੁਣਦੀ ਤਾਂ ਨਹੀਂ ਹੈਗੀ ਹੈ।
ਡਰਦੀ ਬਹੁਤ ਆ ਮਨ ਤੂੰ।
ਤੂੰ ਮੈਨੂੰ ਅੱਜ ਸਕੂਲੋਂ ਦੱਸ ਦਿੰਦੀ ਨਾ ਵੀ ਅੱਜ ਨਹੀਂ ਜਾਣਾ ਸ਼ਾਮੀ, ਮੈਂ ਉਧਰੋਂ ਹੀ ਤੁਰ ਜਾਣਾ ਫਿਰ ਸਿੱਧੀ ਸੁਣਾ ਲੰਘ ਜਾਣਾ।
ਹਾਏ ਹਾਏ, ਗੰਢੇ ਤਾਂ ਕਿੰਨੇ ਰਹਿ ਗਏ ਵਿੱਚ।
ਚੱਲ ਪਾ ਲਿਆ ਹੁਣ।
ਨਹੀਂ, ਦੂਜੇ ਬਣ ਗਏ ਨੇ, ਸਲਾਦ ਨਾਲ ਖਾਣ ਵਾਲੇ ਬਣ ਗਏ ਨੇ ਮੋਟੀਆਂ ਹੈ।
ਚਿਲੀ, ਚਿਲੀ ਪਨੀਰ ਵਾਲੇ, ਚਿਲੀ ਪਨੀਰ ਵਾਲੇ।
ਚਿੱਲੀ ਚੀਜ਼ ਵਾਲੇ ਬਣ ਗਏ ਨੇ, ਚਿੱਲੀ ਉਹਦੇ ਚਿੱਲੀ ਪਨੀਰ ਵਾਲੇ। ਹੁਣ ਅਸੀਂ ਬਤਾਊਂ ਖਾ ਖਾ ਬੋਲੇ ਹੋ ਜਾਣਾ, ਸਿਆਲ 'ਚ ਮਟਰ ਖਾ ਖਾ ਬੋਲੇ ਹੋ ਗਏ।
ਤੇ ਸਾਡੀ ਜਿਹੜੀ ਘਰ ਦੀਆਂ ਸਾਡੇ ਵੱਡੇ ਬਜ਼ੁਰਗ ਨੇ ਨਾ, ਉਹਨਾਂ ਨੂੰ ਬੜੇ ਪਸੰਦ ਨੇ ਬਤਾਊਂ।
ਹੂੰ ਹੂੰ ਉਹਨੇ ਖਾ ਖਾ ਕੇ ਮੂੰਹ ਵੀ ਬਤਾਊਂ ਵਰਗੇ ਕਰ ਲਏ, ਇੰਨੇ ਬਤਾਊਂ ਖਾਂਦੇ ਨੇ। ਬਜ਼ੁਰਗ ਨਹੀਂ ਕਹਿਣਾ ਉਹਨਾਂ ਨੂੰ, ਅੱਜ ਕਹਿਤਾ, ਮੁੜ ਕੇ ਮੂੰਹ ਸੰਭਾਲ ਕੇ ਗੱਲ ਕਰਿਓ, ਠੀਕ ਹੈ ਨਾ?
ਕੀ ਕਹਿ ਸਕਦੇ ਆਪਾਂ ਨੂੰ।
ਹਾਂ, ਉਹਨਾਂ ਨੇ ਇੱਕ ਪ੍ਰੀਤੀ, ਇੱਕ ਪ੍ਰੀਤੀ, ਇੱਕ ਇੰਦੂ। ਬਜ਼ੁਰਗ ਤੇ ਆਈ ਆ ਬਜ਼ੁਰਗ ਵਾਲੇ ਕੰਮ ਕਰਦੇ ਫਿਰਦੇ।
ਤੇ ਇਹੀ ਆ ਬਜ਼ੁਰਗਾਂ ਵਾਲੇ।
ਸਾਡੀ ਮੰਮੀ ਦਾ ਨਾ ਕਮਰਾ ਲੌਕ ਹੋ ਜਾਂਦਾ, ਪਤਾ ਨਹੀਂ ਕਿਉਂ, ਹਵਾ ਨਾਲ ਹੀ ਆਪਣੇ ਆਪ ਹੀ ਲੌਕ ਹੋ ਜਾਂਦਾ, ਖੁੱਲ੍ਹ ਨਹੀਂ ਰਿਹਾ। ਇਹ ਦੇਖੋ, ਆਪਣੇ ਆਪ ਹੀ ਲੌਕ ਹੋ ਗਿਆ ਇਹ। ਚਾਬੀ ਵੀ ਨਹੀਂ ਮਿਲ ਰਹੀ, ਚਾਬੀ ਪਤਾ ਨਹੀਂ ਕਿੱਥੇ ਰੱਖਤੀ ਸੀ, ਕਿੱਥੇ ਨਹੀਂ। ਦੇਖੋ ਹੁਣ ਕਿਵੇਂ ਖੁੱਲ੍ਹਦਾ, ਕਿਵੇਂ ਨਹੀਂ। ਸਵੇਰ ਦੀ ਚਾਬੀ ਲੱਭ ਰਹੇ, ਚਾਬੀ ਨਹੀਂ ਮਿਲ ਰਹੀ ਸਾਨੂੰ ਕੋਈ ਵੀ।
ਗੇਟ ਚੱਕ ਲਓ, ਨਹੀਂ ਹੁੰਦਾ।
ਮੈਂ ਕਿਹਾ ਸ਼ਾਨ ਲੈ ਗੇਟ ਰੱਖ ਕੇ। ਅੱਛਾ, ਤੋਈ ਵਿੱਚ ਦਿਖਾਉਣਾ ਵਲੌਗ।
तो कैसे हैं आप लोग?
ਹਾਂ, ਕੈਸੇ ਕੈਸੇ ਵਲੌਗ ਬਣ ਰਿਹਾ, ਆਪ ਕੁਝ ਬੋਲਣਾ ਨਹੀਂ ਤੇ।
तो कैसे हैं आप लोग?
ਤੇ ਤੁਸੀਂ ਸਾਰੇ, ਇੱਕ ਕਮੈਂਟ ਆਇਆ ਸੀ, ਸਾਰੇ ਤਾਂ ਨਹੀਂ, ਬਾਕੀ ਜਿਹੜੇ ਨਵੇਂ ਆਉਂਦੇ ਉਹਨਾਂ ਨੂੰ, ਉਹਨਾਂ ਭੈਣ ਭਰਾਵਾਂ ਦੇ ਨਵੇਂ ਕੋਈ ਸਵਾਲ ਹੁੰਦੇ, ਉਹ ਕਹਿੰਦੇ ਵੀ ਸੋਨੂ ਦੀਦੀ ਦੇ ਹਸਬੈਂਡ ਕੀ ਜੌਬ ਕਰਦੇ ਆ? ਤੇ ਦੱਸੋ ਪ੍ਰਧਾਨ ਸਾਹਿਬ, ਤੁਹਾਡੇ ਢਿੱਡ ਪਿੱਛੇ ਰੱਖੋ ਮਾੜਾ ਜਿਹਾ, ਏਦਾਂ ਕਰਕੇ ਖਲੋਇਆ ਕਰੋ। ਹਾਂ।
ਹਾਂਜੀ, ਅੱਜ ਦੀ ਤਾਜ਼ਾ ਖਬਰ,
ਫਾਈਨਾਂਸ ਮਿਨਿਸਟਰ ਸੋਨੂ ਦੀ ਜਗ੍ਹਾ ਬੜਾ ਫਾਈਨਾਂਸ ਮਿਨਿਸਟਰ ਹੈ।
ਸੋਨੂ ਦੇ ਹਸਬੈਂਡ,
ਫਾਈਨੈਂਸ ਮਿਨਿਸਟਰ, ਫਾਈਨੈਂਸ।
ਹਾਂਜੀ, ਉਹ ਫਾਈਨੈਂਸ ਦਾ ਕੰਮ ਕਰਦੇ ਨੇ, ਬਜਾਜ ਫਾਈਨੈਂਸ ਦੇ ਲੱਗੇ ਹੋਏ ਨੇ।
ਅੱਛਾ।
ਤੇ ਹਾਂ,
ਤਾਂ ਹੀ ਤੇ ਕਿਹਾ ਫਾਈਨਾਂਸ ਮਿਨਿਸਟਰ ਨੇ।
ਅੱਛਾ, ਇਧਰ ਉਹਦੇ ਬਸ ਗੱਲ ਖਤਮ।
ਬਸ ਦੱਸਤਾ ਮੈਂ, ਗੱਲ ਖਤਮ।
ਬਸ ਐਡੀ ਵੱਡੀ ਜੌਬ ਕਰ ਰਹੇ ਤੁਸੀਂ ਤੇ ਦੋ ਸ਼ਬਦਾਂ ਦੀ ਨਿਬੇੜਤੀ ਭਾਜੀ ਜੌਬ। ਜਿਹੜੇ ਹਿਸਾਬ ਨਾਲ ਕੰਮ ਦਾ ਪ੍ਰੈਸ਼ਰ ਰਹਿੰਦਾ ਨਾ ਭਾਜੀ ਦਾ, ਉਸ ਹਿਸਾਬ ਨਾਲ ਤਾਂ ਤੁਸੀਂ ਜੌਬ ਦੀ ਕੋਈ ਵਿਆਹ ਹੋਈ ਨਹੀਂ ਕੀਤੀ ਹੈਗੀ, ਇੰਨੇ ਕੁ ਸ਼ਬਦਾਂ 'ਚ ਨਿਬੇੜਤੀ ਹੈ।
ਨਹੀਂ ਦੱਸਣਾ ਨਹੀਂ ਹੂੰ। ਦੱਸੋ ਫਿਰ, ਤੁਸੀਂ ਦੱਸ ਦਿਓ,
ਹਾਏ, ਤੁਹਾਡੇ ਢਿੱਡ ਵੇਖ ਵੇਖ ਕੇ ਹੈਰਾਨੀ ਆਈ ਜਾਂਦੀ।
ਤੇਰਾ ਤਾਂ ਜ਼ੀਰੋ ਫਿਗਰ ਹੈ ਨਾ ਭਾਈ।
ਤੁਸੀਂ ਦੱਸੋ, ਤੁਸੀਂ ਦੱਸੋ ਕੀ ਜੌਬ ਕਰਦੇ?
ਮੈਂ ਕੀ ਦੱਸਾਂ, ਮੈਨੂੰ ਪਤਾ ਸੀ ਮੇਰਾ ਭਾਜੀ ਬਸ ਬੈਂਕ 'ਚ ਲੱਗਾ, ਮੇਰਾ ਭਾਜੀ ਬਸ ਸੋਨੂ ਦੇ ਹਸਬੈਂਡ ਬੈਂਕ 'ਚ ਲੱਗੇ ਆ।
ਤੂੰ ਹੀ ਦੱਸ ਦਿੱਤਾ ਫਾਈਨਾਂਸ ਮਿਨਿਸਟਰ ਨੇ।
ਹੁਣ ਕਾਫੀ ਸਾਰੇ ਮੈਸੇਜ ਹੋਣਗੇ।
ਬੈਂਕ ਨਹੀਂ ਕਹਿ ਸਕਦੇ, ਬਜਾਜ ਫਾਈਨੈਂਸ ਇੱਕ ਕੰਪਨੀ ਹੈ, ਉਹਦੇ 'ਚ ਲੱਗੇ ਨੇ ਤੇ ਲੋਨ ਵਗੈਰਾ ਕਰਦੀ, ਤੁਹਾਨੂੰ ਪਤਾ ਸਾਰਿਆਂ ਨੂੰ ਨਾ।
ਹਾਂ, ਬਜਾਜ ਫਾਈਨੈਂਸ ਕੰਪਨੀ ਉਹਨਾਂ ਦੇ। ਹਾਂ
ਜੇ ਤੁਸੀਂ ਕਹਿੰਦੇ ਲੈਣਾ ਦੱਸੋ।
ਉਹਦੇ 'ਚ ਕ੍ਰੈਡਿਟ ਮੈਨੇਜਰ ਨੇ ਤੇ ਬੜੀ ਔਖੀ ਜੌਬ ਹੈ ਉੱਧਰ ਜੀ।
ਹਾਂ। ਕੰਮ ਦੇਖੋ ਕੋਈ ਵੀ ਨਹੀਂ ਸੌਖਾ, ਪੈਸਾ ਬਣਾਉਣਾ ਸੌਖਾ ਨਹੀਂ ਪਿਆ ਹੈਗਾ। ਕੁਰਸੀ ਤੇ ਬਹਿ ਕੇ ਅਗਲਾ ਕੋਈ ਕਹਿੰਦਾ ਨਾ ਕੁਰਸੀ ਤੇ ਜੌਬ ਮਿਲ ਜੇ, ਕੁਰਸੀ ਤੇ ਬਹਿਣਾ ਵੀ ਨਹੀਂ ਸੌਖਾ ਹੈਗਾ ਸਾਰਾ ਦਿਨ।
ਬੀਬੀ ਪ੍ਰੀਤੋ ਬੈਠੀ ਹੈ, ਹੈਂ?
ਮੈਨੂੰ ਬੜਾ ਖੱਪ ਬੁਰੀ ਲੱਗਦੀ, ਰੌਲਾ ਇੰਨਾ ਪਾਉਂਦੀਆਂ ਨੇ।
ਰੋਟੀ ਦੀ ਵੇਟ ਕਰ ਰਹੀ ਹੈ ਕਦੋਂ ਬਣਨੀ ਹੈ।
ਨਹੀਂ, ਰੋਟੀ ਦੀ ਭੁੱਖ ਨਹੀਂ ਹੈਗੀ।
ਅੱਛਾ, ਹੋਰ ਕਦੇ ਭੁੱਖ ਹੈ?
ਵੈਸੇ ਹੀ ਖੱਪ ਬੜੀ ਆ ਉਧਰ ਰਸੋਈ 'ਚ, ਕਿਹਦੀ ਸੁਣੀ ਇੱਥੇ ਕੋਈ।
ਅੱਛਾ।
ਲੋਕੀ ਇਹ ਕਈ ਲੋਕ ਨਾ ਇਹ ਖੱਪਾਂ ਨੂੰ ਤਰਸਦੇ ਨੇ, ਜਿਹੜੇ ਇਕੱਲੇ ਘਰੇ ਬੈਠੇ ਨੇ, ਸਾਡੇ ਇਹ ਜਿਹੀ ਖੱਪ ਪਵੇ।
ਹੂੰ। ਹਾਂ।
ਇਹ ਦੇਖੋ, ਇਹ ਸਾਡੇ ਘਰ ਦੇ ਸਰਮਾਏ ਨੇ, ਕਹਿੰਦੇ ਖੱਪ ਬੜੀ ਪਾਈ ਹੈ।